ਹੁਣ ਕਿਉਂਕਿ ਤੁਹਾਨੂੰ ਪਤਾ ਕਿ ਪਹਿਲਾਂ ਹੜ੍ਹ ਆ ਗਏ, ਪਾਣੀ ਆ ਗਿਆ, ਮੀਂਹ ਪੈ ਗਿਆ, ਬੜਾ ਨੁਕਸਾਨ ਹੋਇਆ, ਸੜਕਾਂ ਸਭ ਖਰਾਬ ਹੋ ਗਈਆਂ ਹਲਕੇ ਦੀਆਂ। ਲਿੰਕ ਰੋਡ ਖਾਸ ਤੌਰ ਤੇ ਮਤਲਬ ਜਿਹੜੀਆਂ ਉਹ ਖਰਾਬ ਹੋਈਆਂ, ਤੇ ਇਸ ਕਰਕੇ ਅਸੀਂ ਉਹ ਲਿੰਕ ਰੋਡਾਂ ਤੇ ਸਾਰੀਆਂ ਤੇ ਜ਼ੋਰ ਦਿੱਤਾ, ਅੱਜ ਤੋਂ ਸ਼ੁਰੂ ਕੀਤੀਆਂ। ਅੱਜ ਅਸੀਂ ਮਤਲਬ ਜਿਹੜਾ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ ਤੇ ਕੰਮ ਟੈਂਡਰ ਪਾਸ ਹੋ ਗਏ ਤੁਹਾਡੇ, 2-3 ਦਿਨ 'ਚ ਇਹ ਸਾਰਾ ਸ਼ੁਰੂ ਹੋ ਜਾਣਾ। ਦੂਜੀ ਗੱਲ, ਤੁਹਾਡੀ ਗੁਰਦੁਆਰਾ ਸਾਹਿਬ ਵਾਲੀ ਜਿਹੜੀ ਸੜਕ ਹੈ, ਲੁੱਕ ਜਿਹੜੀ ਹੈ, ਇਹ ਕਿੰਨੀ ਤਰੀਕ ਨੂੰ ਸ਼ੁਰੂ ਹੋਊਗੀ? ਉਹਨਾਂ ਨੂੰ ਵੀ ਗੱਲ ਕਰਾਓ, ਉਹਨਾਂ ਦਾ ਪਟਾਓ ਤਾਂ ਉਹ ਉੱਤੇ ਲੁੱਕ ਪਾਓ ਇਹਨਾਂ ਦੀ, ਕਿਉਂਕਿ ਪੁਰਾਣੀ ਹੈ। ਉਹ ਬਹੁਤ ਖਰਾਬ ਹੈ ਯਾਰ, ਇਹਨਾਂ ਦੇ ਐਕਸੀਡੈਂਟ ਹੁੰਦੇ ਆ ਬਹੁਤ, ਉੱਤੇ ਲੁੱਕ ਪਾ ਕੇ ਦਿਓ। ਠੀਕ ਹੈ ਕਿ ਨਹੀਂ ਗੱਲ? ਹਾਂ, ਤੇ ਇਹਨੂੰ ਵੀ ਵਧੀਆ ਵਧੀਆ ਤੁਸੀਂ ਬਣਾਉਣਾ ਇਹਨੂੰ ਵੀ, ਜਿੰਨਾ ਵੀ ਆ। ਹੋਰ ਵੀ ਜਿਹੜੀਆਂ ਬਾਕੀ ਵੀ ਸੜਕਾਂ ਤੁਹਾਡੇ ਇਲਾਕੇ ਦੀਆਂ, ਉਹ ਸਾਰੀਆਂ ਪਾਈਆਂ ਆਪਾਂ, ਉਹ ਸਾਰੀਆਂ ਸ਼ੁਰੂ ਹੋ ਜਾਣੀਆਂ ਬਸ। ਜਿਉਂ ਜਿਉਂ ਮਨਜ਼ੂਰੀ ਆਈ ਜਾਣੀ, ਤਿਉਂ ਤਿਉਂ ਆਪਾਂ ਨੀਂਹ ਪੱਥਰ ਰੱਖੀ ਜਾਣਾ। ਸੋ ਤਗੜੇ ਹੋ ਕੇ ਤੁਸੀਂ ਲਾਗੇ ਖਲੋ ਕੇ ਵਧੀਆ ਕੰਮ ਕਰੋ। ਇਹ ਤੇ ਸਮਝ ਗਏ? ਸਾਡੀਆਂ 35 ਸੜਕਾਂ ਜਿਹੜੀਆਂ ਨਵੀਆਂ ਬਣ ਉਹ ਸਾਨੂੰ ਹੁਣ ਉਹ 1 ਮਹੀਨੇ ਬਾਅਦ ਉਹਨਾਂ ਦੇ ਪੈਸੇ ਦੇਣਗੇ।
ਠੀਕ ਹੈ। ਨਵੀਆਂ ਬਣੀਆਂ, ਹਾਂਜੀ। ਠੀਕ ਹੈ।
ਉਹ 'ਚ ਤੁਹਾਡੀ ਸੜਕ ਪਾਈ, ਉਹਨਾਂ ਨੇ ਉਸੇ ਵੇਲੇ ਦੱਸਤਾ, ਮੈਂ ਮਿੰਤੀ ਕਰਾਈ, ਇੱਕ ਇਹ ਵੀ ਹੈ, ਇੱਕ ਅੱਗੇ ਵੀ ਹੈ, ਖਾਨਵਾਲ ਤੋਂ ਥੱਲੇ, ਉਹ ਵੀ ਸਮਝੇ ਕਿ ਨਹੀਂ ਗੱਲ?
ਦੋ ਦੋ ਤਿੰਨ ਤਿੰਨ ਵਾਰ। ਹਾਂਜੀ, ਹਾਂਜੀ, ਹਾਂਜੀ।
ਉਹ ਜਿੱਦਾਂ ਪੈਸੇ ਆ ਗਏ ਸਰਦਾਰ ਸਾਹਿਬ, ਉਸੇ ਵੇਲੇ ਸ਼ੁਰੂ ਹੋ ਜੂ, ਤੁਸੀਂ ਕਰਵਾਓ।
ਠੀਕ ਹੈ ਜੀ, ਬੇਨਤੀ ਸਾਡੀ ਉਹ ਸਾਡੀ, ਹਾਂਜੀ, ਹਾਂਜੀ।
ਮੁੱਖ ਮੰਤਰੀ ਨੂੰ ਕਹਿ ਕੇ 1.5 ਕਰੋੜ ਰੁਪਈਆ ਉੱਤੇ ਸਮਝੇ ਕਿ ਨਹੀਂ ਗੱਲ?
ਹਾਂ, ਨਹੀਂ, ਪੈਸੇ।
ਇੱਧਰ ਤੇੜੇ ਵਾਲਾ।
ਹਾਂਜੀ। ਠੀਕ।
ਉਹ ਪੁੱਛੋ ਤੇੜੇ ਵਾਲਾ ਹੈਗਾ ਇੱਥੇ ਕੋਈ? ਉੱਤੇ ਵੀ ਮਤਲਬ ਕਿੰਨਾ ਪੈਸਾ ਲੱਗਾ, ਜਾ ਕੇ ਦੇਖੋ ਕਿੱਦਾਂ ਦੇ ਸਕੂਲ ਬਣਾ।
ਹਾਂ, ਠੀਕ।
ਜਗਦੇਵ ਖੁਰਦ ਤੇ ਤੁਸੀਂ ਦੇਖੋ ਜਿੱਥੇ ਆਪਣੀਆਂ ਬੱਚੀਆਂ ਪੜ੍ਹਦੀਆਂ, ਸਾਡੇ ਮਤਲਬ ਧੀਆਂ ਬੱਚੇ ਪੜ੍ਹਦੇ ਆ।
ਪੜ੍ਹਦੀਆਂ, ਹਾਂ। ਹਾਂਜੀ, ਹਾਂਜੀ।
ਮਤਲਬ ਮੇਰੇ ਮਨ ਦੇ ਵਿੱਚ ਯਾਰ ਇੱਛਾ ਕਿ ਤੁਸੀਂ ਲੜਨੋਂ ਹਟ ਜਾਓ ਤੇ ਆਪਾਂ ਇਹ ਇਲਾਕੇ ਦੀ ਤਰੱਕੀ ਕਰ।
ਨਹੀਂ, ਅਸੀਂ ਨਹੀਂ ਲੜਦੇ।
ਸਮਝੇ ਕਿ ਨਹੀਂ ਗੱਲ?
ਸਾਡਾ ਪਿੰਡਾਂ ਦਾ ਵਿਕਾਸ ਘੱਟ ਹੋ ਜਾਏ ਤੇ ਕੋਈ ਗੱਲ ਨਹੀਂ,
ਗੱਲ ਸੁਣ ਲਓ, ਗੱਲ ਸੁਣ ਮੇਰੀ।
ਹਾਂਜੀ।
ਸਰਦਾਰ ਕੁਲਵੰਤ ਸਿੰਘ, 75 ਸਾਲ ਕਿਸੇ ਨੇ ਕੋਈ ਵਿਕਾਸ ਨਹੀਂ ਕੀਤਾ।
ਕੀਤਾ, ਹਾਂ।
ਵਿਕਾਸ ਇਹੋ ਕੀਤਾ ਜੇ ਕਿ ਲੋਕਾਂ ਨੂੰ ਲੜਾਇਆ ਤੇ ਪਰਚੇ ਕਰਾਏ, ਕਿਤੇ ਰੇਪ ਦਾ ਕਰਾ ਦਿਓ, ਕਿਤੇ 326 ਦਾ ਕਰਾ ਦਿਓ, ਕਿਤੇ 307 ਦਾ ਕਰਾ ਦਿਓ। ਅਸੀਂ ਪਰਚਿਆਂ ਦੀ ਪੋਲਿਟਿਕਸ ਨਹੀਂ ਕਰਦੇ।
ਠੀਕ।
ਅਸੀਂ ਤੇ ਸਰ ਆਹ ਪੋਲਿਟਿਕਸ ਕਰਦੇ।
ਠੀਕ ਹੈ ਜਨਾਬ।
ਤੁਹਾਡੇ ਸਟੇਡੀਅਮ ਲਈ ਦਿੱਤਾ 20 ਲੱਖ ਰੁਪਈਆ, ਤੁਹਾਡੇ ਮਤਲਬ ਪਾਰਕਿੰਗ ਲਈ ਦਿੱਤਾ 10 ਲੱਖ ਰੁਪਈਆ।
ਬਿਲਕੁਲ। ਠੀਕ।
ਹਰ ਚੀਜ਼ ਦਾ ਮੈਨੂੰ ਇੱਕ ਇੱਕ ਪੈਸਾ ਮਤਲਬ ਜਿਹੜਾ ਚੇਤਾ ਆ, ਉਹ ਜਿਹੜਾ ਇਹਦੇ ਪਿੰਡ ਸਾਰੰਗਦੇਵ 62 ਲੱਖ ਰੁਪਈਆ ਮਤਲਬ ਸਕੂਲ ਦਾ।
ਹਾਂਜੀ।
ਮਤਲਬ ਮੈਂ ਤਾਂ ਸਰ ਜਦੋਂ ਮੈਨੂੰ ਪਤਾ ਲੱਗ ਜਾਂਦਾ ਇੱਥੋਂ ਪੈਸੇ ਮਿਲ ਸਕਦੇ ਆ, ਮੁੱਖ ਮੰਤਰੀ ਦੇ ਜਾ ਕੇ ਮੈਂ ਉਸੇ ਵੇਲੇ ਪੈਰ ਫੜਦਾ ਵੀ ਮਹਾਰਾਜ ਦੋ ਅਜਨਾਲੇ ਨੂੰ ਪੈਸੇ ਦਿਓ।
ਹਾਂਜੀ, ਹਾਂਜੀ। ਦਿਓ।
ਸਮਝਦੇ ਕਿ ਨਹੀਂ? ਮੈਂ ਤੁਹਾਡੇ ਵਾਸਤੇ ਹਰ ਮੰਤਰੀ ਕੋਲ, ਮੁੱਖ ਮੰਤਰੀ ਕੋਲ ਜਾਂਦਾ, ਸਰ ਅਜਨਾਲਾ ਪਛੜ ਗਿਆ, ਸਾਨੂੰ ਪੈਸੇ ਦਿਓ।
ਠੀਕ ਹੈ ਸਰ।
ਔਰ ਮੁੱਖ ਮੰਤਰੀ ਸਾਹਿਬ ਦਿੰਦੇ ਆ ਸਰ।
ਦੇ ਦੇ, ਦੇ ਦੇ।
ਸਮਝਦੇ ਕਿ ਨਹੀਂ ਗੱਲ? ਉਹ ਲੈ ਲੈਣੇ ਆਪਾਂ, ਨਵੀਆਂ ਸੜਕਾਂ ਸਾਡੀਆਂ ਆਉਣੀਆਂ ਵਾਲੀਆਂ।
ਠੀਕ ਹੈ।
ਜਦੋਂ ਆ ਗਈਆਂ ਤਾਂ ਸਰ ਮੈਂ ਚੱਕ ਦਾਂਗੇ ਫੱਟੇ, ਘੁਮਾਉਂਦੇ ਕਿਉਂ ਜੋ।
ਠੀਕ ਹੈ ਸਰ। ਅਸੀਂ ਤੇ ਜਦੋਂ
ਜਿਹੜਾ ਪੁਲ ਵਿੱਚੋਂ ਟੁੱਟ ਗਿਆ ਸੀ ਇੱਕ।
ਠੀਕ ਹੈ।
ਉਹ ਪੁਲ ਤੋਂ ਲੈ ਕੇ ਤੇ ਇੱਥੋਂ ਤੱਕ ਆਪਾਂ ਇਹਨੂੰ ਨਹਿਰ ਦੇ ਕੰਢੇ ਕੰਢੇ ਪੱਕਾ।
ਮਾਰ ਦਿਓ ਗਾਂਹ ਨੂੰ ਮੰਤਰੀ ਸਾਹਿਬ।
ਸਰ, ਗਾਂਹ ਮਾਰ ਦਿਓ ਯਾਰ।
ਉਹ ਮਾਰ ਦਿਓ, ਸਾਰੀ ਉਮਰ ਯਾਦ ਕਰਿਆ ਕਰਾਂਗੇ ਅਸੀਂ ਤੁਹਾਨੂੰ। ਅਸੀਂ ਤੁਹਾਡੇ ਆਂ, ਅਸੀਂ।
ਕਰਦੇ ਕਰਦੇ ਯਾਰ।
ਸਾਨੂੰ ਬਾਕੀਆਂ ਦਾ ਪਤਾ ਨਹੀਂ, ਤੁਹਾਨੂੰ ਨਹੀਂ ਯਾਰ।
ਹਲੋ, ਇੱਕ ਉਹ ਰਾਹ ਦਾ ਹੁਣ ਪਿੰਡ ਮੇਲ ਦਿਓ ਨਾਲ।
ਉਹ ਮਿਲਦਾ।
ਮੇਲ ਦਿਓ ਨਾਲ, ਉਹ ਕਰ ਦਿਓ।
ਬਹੁਤ ਬਹੁਤ ਵਧਾਈ ਦੇ ਪਾਤਰ ਜੇ ਮੰਤਰੀ ਸਾਹਿਬ ਤੁਸੀਂ।
ਨਹੀਂ, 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 ਤੁਸੀਂ
ਤੁਹਾਂ ਪੂਰੀ ਕਰਤੀ ਆ। ਐਸਡੀਓ ਸਾਹਿਬ ਨੂੰ ਪਤਾ ਵੀ ਅਸੀਂ ਜਦੋਂ ਜਾਂਦੇ ਹਾਂ ਇਹੋ ਗੱਲ ਹੀ ਕਹਿੰਦੇ ਹਾਂ।
ਨਾ ਨਾ, ਦੇਖੀ ਜਾਓ ਤੂੰ ਕਿੱਡੀ ਛੇਤੀ ਬਣਦੀ।
ਮੈਨੂੰ ਪਤਾ ਸਰ, ਬਸ ਹੋ ਗਈ ਕਿ ਹੋ ਗਈ।
ਵਾਹ ਜੀ ਵਾਹ, ਤੁਹਾਨੂੰ ਵਧਾਈਆਂ ਜੀ ਸਾਰਿਆਂ ਨੂੰ।
ਤੇ ਮੰਤਰੀ ਸਾਹਿਬ, ਤੁਹਾਡਾ ਕੋਟ ਕੋਟ ਧੰਨਵਾਦ। ਪਹਿਲੇ ਮੰਤਰੀ ਜੇ 20 ਸਾਲਾਂ ਦੇ ਵਿੱਚ ਜਿਨ੍ਹਾਂ ਦੀ ਤੀਜੀ ਤਖਤੀ ਸਾਡੇ ਪਿੰਡ ਲੱਗੀ ਜੀ। 20 ਸਾਲਾਂ ਦੀ ਤੀਜਾ ਉਦਘਾਟਨ ਸਾਡਾ ਮੰਤਰੀ ਸਾਹਿਬ ਦਾ ਹੋ ਗਿਆ।
ਦੇਖੋ, ਮੈਂ ਮੈਂ ਤੁਹਾਨੂੰ ਕਿਹਾ ਸੀ ਵੀ ਤੁਹਾਡਾ ਕੰਮ ਕਰਕੇ ਛੱਡਾਂਗੇ, ਕੋਈ ਗੱਲ ਨਹੀਂ। ਮਤਲਬ ਵੇਖੋ, ਮੈਂ ਤਾਂ ਉਦੋਂ ਦਾ ਕਹੀ ਜਾਂਦਾ ਸੀ, ਪਰ ਕਈ ਮਜਬੂਰੀਆਂ ਹੋ ਜਾਂਦੀਆਂ, ਕਈ ਚੀਜ਼ਾਂ ਇਦਾਂ ਉਲਟਾ ਪੁਲਟਾ ਹੋ ਜਾਂਦਾ ਕੰਮ, ਪਰ ਆਪਣੇ ਮਨ 'ਚ ਹੀ ਵੀ ਆਪਾਂ ਵਾਅਦਾ ਕੀਤਾ।
ਬਿਲਕੁਲ ਜੀ, ਬਿਲਕੁਲ।
ਦੇਖੋ ਜੀ, ਆਪਣੇ ਤੇ ਮਨ 'ਚ ਇਹ ਆ ਕਿ ਪੂਰੇ ਪੂਰੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਕਮਿਟਮੈਂਟ ਕੀਤੀ ਹੈ,
ਅੰਦਰ ਜਾ ਕੇ
ਬਿਲਕੁਲ ਜੀ,
ਉਹ ਪੂਰੀ ਕਰਨੀ ਆਪਾਂ ਅਗਲੇ 15 ਮਹੀਨਿਆਂ 'ਚ। ਆਲ।